ਕਬੱਡੀ ਕੱਪ ਘੁੰਮਣ ਨਵਾਂ ਸ਼ਹਿਰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਕੱਪ ਕਰਵਾਇਆ ਗਿਆ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਕਲਿੱਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸਾਲ ਦੀ ਤਰ੍ਹਾਂ ਜੀ ਇਸ ਸਾਲ ਇੰਨਾ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਹੈ?
ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਿਵੇਂ ਕਿ ਆਪ ਨੂੰ ਪਤਾ ਹੀ ਹੈ, ਧੰਨ ਧੰਨ ਸਤਿਗੁਰੂ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਇਹ ਜਿਹੜਾ ਟੂਰਨਾਮੈਂਟ ਆ, ਕਬੱਡੀ ਕੱਪ ਆ, ਇਹ ਹਰੇਕ ਸਾਲ ਕਰਵਾਇਆ ਜਾਂਦਾ ਹੈ। ਸੋ ਇਸ ਵਾਰ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਵਸ ਨੂੰ ਸਮਰਪਿਤ ਇਹ ਜਿਹੜਾ ਕਬੱਡੀ ਕੱਪ ਆ, ਇਹ ਕਰਵਾਇਆ ਜਾ ਰਿਹਾ ਹੈ, ਜੋ ਕਿ ਸਾਡੇ ਇਸ ਇਲਾਕੇ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਪਹਿਲਾ ਕਬੱਡੀ ਕੱਪ ਹੋਵੇਗਾ, ਜੋ ਕਿ ਇਹ ਲਗਾਤਾਰ ਹਰੇਕ ਸਾਲ ਕਰਵਾਇਆ ਜਾਂਦਾ ਹੈ। ਇਸ ਵਾਰ ਜਿਹੜਾ ਨੌਵਾਂ ਕਬੱਡੀ ਕੱਪ ਆ, ਇਹ ਜਿਹੜਾ ਇਹ ਕਰਵਾਇਆ ਜਾ ਰਿਹਾ। ਅਸੀਂ ਟੂਰਨਾਮੈਂਟ ਵਾਸਤੇ ਜਿਵੇਂ ਪਿਛਲੇ ਸਾਲ ਅਸੀਂ ਜਿਹੜਾ ਪੰਜਾਬ ਸਰਕਾਰ ਤੋਂ ਸਾਨੂੰ ਜਿਹੜਾ ਸਟੇਡੀਅਮ ਬਣਾਉਣ ਲਈ ਜੋ 20 ਲੱਖ ਰੁਪਈਆ ਆਇਆ ਸੀਗਾ, ਉਹ ਅਸੀਂ ਲਗਭਗ ਕੰਪਲੀਟ ਹੋ ਗਿਆ ਆ। ਸਟੇਡੀਅਮ ਬਹੁਤ ਵਧੀਆ ਸ਼ਾਨਦਾਰ ਬਣਾਇਆ ਸੀ, ਕਿਉਂਕਿ ਇਹਦੇ ਨਾਲ ਜਿਹੜੀ ਪ੍ਰਬੰਧਾਂ ਲਈ ਵਧੀਆ ਉੱਪਰ ਸਟੇਜ ਜਿਹੜੀ ਵੱਡੀ ਆ ਤੇ ਉਤੋਂ ਜਿਹੜੇ VIP ਆ ਜਾਂ ਹੋਰ ਵੀ ਦਰਸ਼ਕ, ਉਹਨਾਂ ਦੇ ਲਈ ਜਿਹੜੇ ਸਟੇਅਰ ਬਣਾਏ ਆ, ਉਹਦੇ ਨਾਲ ਜਿਹੜੇ ਸਟੇਅਰਾਂ ਦੇ ਉੱਤੇ ਦਰਸ਼ਕ ਬਹਿ ਕੇ ਵਧੀਆ ਤਰੀਕੇ ਨਾਲ ਜਿਹੜੇ ਮੈਚ ਦੇਖ ਸਕਦੇ। ਜਿਹੜਾ ਪਹਿਲਾ ਇਨਾਮ ਆ, ਉਹ ਸਾਡੀ ਹੀ ਫੈਮਿਲੀ, ਬੰਗਾ ਫੈਮਿਲੀ ਵੱਲੋਂ ਹੀ ਜਿਹੜਾ ਫਸਟ ਪ੍ਰਾਈਜ਼ 2 ਲੱਖ ਦਾ ਅਤੇ ਸੈਕੰਡ ਪ੍ਰਾਈਜ਼ ਜਿਹੜਾ ਹੈਗਾ 1.5 ਲੱਖ ਦਾ ਆ, ਤੇ ਜਿਹੜਾ ਬੈਸਟ ਜਾਫੀ ਔਰ ਬੈਸਟ ਰੇਡਰ ਜਿਹੜਾ ਆ, ਉਹਨਾਂ ਨੂੰ ਸਪੈਸ਼ਲ ਜਿਹੜਾ ਇਨਾਮ ਆ, ਉਹ 51 51 ਹਜ਼ਾਰ ਇਸ ਵਾਰ ਕੀਤਾ ਗਿਆ ਹੈ। ਅਸੀਂ ਜਿਵੇਂ ਕਿ ਇਸੇ ਸਕੂਲ ਦੇ ਵਿੱਚ ਪੜ੍ਹੇ ਆ, ਕਿਉਂਕਿ ਇਹ ਜਿਹੜਾ ਸ਼੍ਰੀ ਗੁਰੂ ਰਵਿਦਾਸ ਸੀਨੀਅਰ ਸੈਕੰਡਰੀ ਸਕੂਲ ਘੁੰਮਣ ਜਿਹੜਾ, ਇਹ ਚੌਂ ਪਿੰਡਾਂ ਦਾ ਸਾਡਾ ਸਕੂਲ ਆ। ਘੁੰਮਣ, ਮਾਂਗਟ ਡੀਂਗਰੀਆਂ, ਮੇਲੀਆਣਾ, ਚੌਂ ਪਿੰਡਾਂ ਦੀ ਜ਼ਮੀਨ ਸਾਂਝੀ ਔਰ ਸਾਂਝਾ ਹੀ ਸਕੂਲ ਆ। ਇਹ ਸਟੇਡੀਅਮ ਵੀ ਜਿਹੜਾ ਸਾਂਝਾ ਹੀ ਬਣਿਆ। ਇਹੀ ਇੱਕ ਸਾਡੇ ਪਿੰਡਾਂ ਦੇ ਲਈ ਵੱਖਰੀ, ਇਹ ਅਸੀਂ ਵੱਖਰੇ ਤੌਰ ਤੇ ਕੀਤਾ ਵੀ ਜਿਹੜੇ ਸਾਡੇ ਨੌਜਵਾਨ ਵੀਰ ਆ, ਨੌਜਵਾਨ ਬੱਚੇ ਆ, ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਵੀ ਆ ਔਰ ਜਿਹੜੇ ਨਹੀਂ ਵੀ ਪੜ੍ਹਦੇ, ਉਹ ਆਲੇ ਦੁਆਲੇ ਪਿੰਡਾਂ ਦੇ ਬੱਚੇ ਜਿਹੜੇ ਆ, ਉਹ ਇੱਥੇ ਆ ਕੇ ਵਧੀਆ ਤਰੀਕੇ ਨਾਲ ਉਹਨਾਂ ਦੇ ਪ੍ਰਬੰਧ ਕੀਤੇ ਗਏ ਆ ਵੀ ਉਹ ਆਪਣੀ ਮਾਂ ਖੇਡ ਕਬੱਡੀ ਜਾਂ ਫੁੱਟਬਾਲ ਜਾਂ ਹਾਕੀ ਜਾਂ ਕ੍ਰਿਕਟ, ਕੋਈ ਵੀ ਜਿਹੜੀ ਆ ਉਹ ਗੇਮ ਖੇਲਣ, ਤਾਂ ਜੋ ਉਹ ਨਸ਼ਿਆਂ ਤੋਂ, ਕੁਰੀਤੀਆਂ ਤੋਂ, ਜਿਹੜੀਆਂ ਗਲਤ ਕੁਰੀਤੀਆਂ ਪੰਜਾਬ ਦੇ ਵਿੱਚ ਬਹੁਤ ਫੈਲ ਰਹੀਆਂ, ਉਹਨਾਂ ਤੋਂ ਵੀ ਬਚ ਸਕਦੇ ਆ ਔਰ ਨਸ਼ੇ ਤੋਂ ਵੀ ਨਿਜਾਤ ਮਿਲ ਸਕਦੀ ਆ। ਇਹੀ ਸਾਡਾ ਮੈਸੇਜ ਹੈ ਔਰ ਟੂਰਨਾਮੈਂਟ ਕਰਾਉਣ ਦਾ ਵੀ ਇਹੀ ਮਕਸਦ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕੀਤਾ ਜਾਵੇ। ਪਹਿਲੇ ਸਮੇਂ 'ਚ ਜਿਸ ਟਾਈਮ ਅਸੀਂ ਵੀ ਇਸ, ਮੇਰੇ ਨਾਲ ਮੰਗਲ ਸਿੰਘ ਜੀ ਮਾਂਗਟ, ਜੋ ਕਿ ਕੈਨੇਡਾ ਵਿੱਚ ਹੁਣ ਸ਼ਿਫਟ ਹੋ ਗਏ ਆ, ਇਹਨਾਂ ਦੇ ਚਾਚਾ ਜੀ ਸਰਦਾਰ ਬਲਦੇਵ ਸਿੰਘ ਸਰਪੰਚ ਸਾਹਿਬ ਸਾਡੇ ਨਗਰ ਤੋਂ ਰਹੇ ਆ ਅਤੇ ਹੁਣ ਇਹ ਕੈਨੇਡਾ ਸੈਟਲ ਆ। ਇਹਨਾਂ ਨੇ ਵੀ, ਅਸੀਂ ਪਹਿਲਾਂ ਤੋਂ ਆਪ ਕਬੱਡੀ ਖੇਡਦੇ ਰਹੇ ਆ, ਕਿਉਂਕਿ ਪਹਿਲਾਂ ਦੀ ਕਬੱਡੀ ਦਾ ਹੁਣ ਦੀ ਕਬੱਡੀ ਦਾ ਬਹੁਤ ਫਰਕ ਆ ਕਿ ਉਸ ਟਾਈਮ ਕਬੱਡੀ ਨੂੰ ਇੱਕ ਜਿਵੇਂ ਮਾਂ ਖੇਡ ਕਬੱਡੀ ਦਾ ਦਰਜਾ ਦਿੱਤਾ ਗਿਆ, ਕਿਉਂਕਿ ਜਦੋਂ ਬੱਚਾ ਪਹਿਲਾਂ ਜਵਾਨ ਬਚਪਨ ਵਿੱਚ ਰੁੜ੍ਹਨਾ ਹੀ ਸਿੱਖਦਾ ਆ, ਉਹ ਜਿਹੜੀ ਮਾਂ ਆ ਉਹਨੂੰ ਉਸੇ ਟਾਈਮ ਉਹ ਕਬੱਡੀ ਖੇਡਣੀ ਸਿਖਾ ਦਿੰਦੀ ਆ। ਇਸੇ ਕਰਕੇ ਇਹਨੂੰ ਮਾਂ ਖੇਡ ਕਬੱਡੀ ਕਿਹਾ ਜਾਂਦਾ ਹੈ, ਕਿਉਂਕਿ ਹੁਣ ਕਬੱਡੀਆਂ ਜਿੱਦਾਂ ਪਹਿਲਾਂ ਸੀ ਉਨੀ ਪਛਾਣ ਨਹੀਂ ਸੀਗੀ, ਪਰ ਹੁਣ ਜਿਹੜੀ ਕਬੱਡੀ ਆ ਲੱਖਾਂ ਕਰੋੜਾਂ ਤੇ ਚਲ ਗਈ।
ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਹਰੇਕ ਸਾਲ ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ, ਇਹ ਉਹਨਾਂ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਇਹ ਹਰੇਕ ਟੂਰਨਾਮੈਂਟ ਹੁੰਦਾ ਹੈ ਤੇ ਅੱਜ ਇਹ ਕਬੱਡੀ ਕੱਪ ਦਾ ਨੌਵਾਂ ਹੈ, ਜਿਹਦੇ ਵਿੱਚ ਫੈਡਰੇਸ਼ਨਾਂ ਦੇ ਮੈਚ ਹੁੰਦੇ ਆ, ਲੜਕੀਆਂ ਦੇ ਮੈਚ ਹੁੰਦੇ ਆ ਤੇ ਜਿਹੜੇ ਪਿੰਡਾਂ ਦੇ ਬੱਚੇ ਆ, 55 ਕਿਲੋ, 65 ਕਿਲੋ, 75 ਕਿਲੋ, ਉਹਨਾਂ ਦੇ ਹੁੰਦੇ, ਤਾਂ ਜੋ ਬੱਚੇ ਨਸ਼ਿਆਂ ਤੋਂ ਹਟ ਕੇ ਇਹ ਖੇਡਾਂ ਵੱਲ ਪ੍ਰੇਰਿਤ ਹੋਣ। ਜਿੱਥੇ ਸਭ ਤੋਂ ਵੱਡਾ ਇਨਾਮ 2 ਲੱਖ ਦਾ ਹੁੰਦਾ ਹੈ, ਦੂਸਰਾ ਇਨਾਮ ਸਾਡਾ 1.5 ਲੱਖ ਦਾ ਹੁੰਦਾ ਹੈ ਤੇ ਜਿਹੜਾ 75 ਕਿਲੋ ਦਾ ਇਨਾਮ ਆ, ਉਹਨਾਂ ਦੀ ਹੌਸਲਾ ਅਫਜ਼ਾਈ ਲਈ 25,000 ਦਾ ਤੇ ਸੈਕੰਡ ਵਾਲਿਆਂ ਨੂੰ 21,000 ਰੁਪਈਆ। ਇਸੇ ਤਰ੍ਹਾਂ ਜਿਹੜਾ 55 ਕਿਲੋ ਆ, ਉਹ ਫਸਟ ਦਾ 21, ਸੈਕੰਡ ਦਾ 15। ਇਸੇ ਤਰ੍ਹਾਂ ਜੋ ਸਿਲਾਈ ਮਸ਼ੀਨਾਂ, ਸਾਈਕਲ, ਉਹ ਟੋਕਨ ਦੇ ਕੇ ਜਿਹੜੇ ਆ ਵੰਡੇ ਜਾਂਦੇ ਆ ਤੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਮੇਲਾ ਹੈ ਚੱਲਦਾ ਹੈ।
ਤਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਇਹ ਜਿਹੜੀ ਸਪੋਰਟਸ ਕਲੱਬ ਆ, ਇਹਦੇ ਜਿੰਨੇ ਵੀ ਅਹੁਦੇਦਾਰ ਆ, ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸੁਭਾਗ ਮਿਲਿਆ ਮੈਨੂੰ, ਮੈਂ ਅੱਜ ਇਸ ਟੂਰਨਾਮੈਂਟ ਦੇ ਵਿੱਚ ਦਰਸ਼ਨ ਕੀਤੇ ਆ। ਇਹ ਬਹੁਤ ਵੱਡਾ ਉਪਰਾਲਾ ਆ, ਜਿਹੜਾ ਪੰਜਾਬ ਦੀ ਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੀ ਆ। ਪੰਜਾਬ ਦੇ ਜਿਹੜੇ ਨੌਜਵਾਨ ਆ, ਉਹ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਵੱਲ ਜਾ ਰਹੇ ਆ, ਮੌਤਾਂ ਵੀ ਹੋ ਰਹੀਆਂ ਤੇ ਜਿਹੜੀ ਉਹ ਜਵਾਨੀ ਨੂੰ ਬਚਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਸ ਤੋਂ ਵੀ ਵੱਡਾ ਕੰਮ ਇਹ ਆ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ, ਉਹਨਾਂ ਦੇ ਜਨਮ ਦਿਨ ਦੇ ਉੱਤੇ ਵਿਸ਼ੇਸ਼ ਤੌਰ ਤੇ ਜਿਹੜਾ ਇਹ ਆਪਣਾ ਟੂਰਨਾਮੈਂਟ ਜਿਹੜਾ ਹੁੰਦਾ ਆ, ਨੌਵਾਂ ਟੂਰਨਾਮੈਂਟ। ਤੇ ਇਹਦੇ ਲਈ ਮੈਂ ਸਮੁੱਚੇ ਜਿਹੜੇ ਪ੍ਰਬੰਧਕ ਆ, ਸਮੁੱਚੇ ਨਗਰ ਨਿਵਾਸੀ ਆ, ਸਮੁੱਚੀਆਂ ਜਿਹੜੀਆਂ ਟੀਮਾਂ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਬਹੁਤ ਚੰਗਾ ਲੱਗਾ, ਬੜਾ ਵਧੀਆ ਉਪਰਾਲਾ ਹੈ। ਇੱਦਾਂ ਦੇ ਉਪਰਾਲੇ ਮੈਨੂੰ ਲੱਗਦਾ ਵੀ ਹੋਰ ਵੀ ਪੰਜਾਬ ਵਿੱਚ ਹੋਣ ਦੀ ਲੋੜ ਆ, ਤਾਂ ਕਿ ਪੰਜਾਬ ਦੀ ਜਵਾਨੀ ਨੂੰ ਜਿਹੜਾ ਨਸ਼ਿਆਂ ਤੋਂ ਜਾਣ ਤੋਂ ਬਚਾਇਆ ਜਾ ਸਕੇ। ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਹਿਸਾਬ ਦੇ ਨਾਲ ਜਿੱਦਾਂ ਜਿੱਦਾਂ ਚੇਂਜਸ ਹੋਰ ਸਾਰੇ ਕਲਚਰ ਦੇ ਵਿੱਚ ਆ ਰਹੀਆਂ, ਉੱਦਾਂ ਉੱਦਾਂ ਇਹ ਚੇਂਜਸ ਜਿਹੜੀ ਹੈ ਇਹਦੇ ਵਿੱਚ ਵੀ ਆ ਰਹੀ ਹੈ। ਕਮਰਸ਼ੀਅਲਾਈਜ਼ ਹੋ ਗਿਆ ਜ਼ਿਆਦਾ, ਪਰ ਬਹੁਤ ਅੱਛੀ ਗੱਲ ਆ। ਚਲੋ ਜਿਹੜੇ ਪਲੇਅਰ ਖੇਡਦੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਹੋਣੀ ਚਾਹੀਦੀ ਆ। ਉਹਨਾਂ ਨੂੰ ਜਿੱਦਾਂ ਆਪਣੀ ਜਿਹੜੀ ਹੈਗੀ ਆ ਗੇਮ ਦੀ ਤਿਆਰੀ ਕਰਨ ਦੇ ਲਈ ਬਹੁਤ ਸਾਰਾ ਟਾਈਮ ਚਾਹੀਦਾ ਹੁੰਦਾ ਆ, ਉਹਦੇ ਲਈ ਪੈਸਾ ਵੀ ਚਾਹੀਦਾ ਆ। ਆਮ ਜਿਹੜੇ ਕੰਮ ਹੈਗੇ ਆ, ਉਹਨਾਂ ਦੇ ਵਿੱਚ ਓਨਾ ਨਹੀਂ ਆਪਣਾ ਸਮਾਂ ਦੇ ਸਕਦੇ। ਇਸ ਕਰਕੇ ਜਿਹੜਾ ਕਮਰਸ਼ੀਅਲ ਹੋਣਾ ਅੱਜ ਦਾ ਸਮੇਂ ਦੀ ਲੋੜ ਵੀ ਆ ਤੇ ਹੋਇਆ ਵੀ ਆ।
ਪਹਿਲੇ ਕਬੱਡੀ ਕੱਪਾਂ 'ਚ ਇਹ ਹੁੰਦਾ ਸੀ ਕਿ ਜਿਹੜੇ ਕਬੱਡੀ ਖੇਡਦੇ ਸੀਗੇ, ਉਹਨਾਂ ਨੂੰ ਕੋਈ ਵਾਜਬ ਇਨਾਮ ਨਹੀਂ ਕਬੱਡੀ ਦਾ ਜਿਹੜਾ ਮੁੱਲ ਹੈ, ਉਹ ਹੁਣੇ ਹੀ ਪਿਆ ਹੈਗਾ।
ਮਿਲਦੇ ਸੀ। ਹੁਣੇ ਪੈਣ ਲੱਗਾ ਜੀ।
ਇਸ ਕਰਕੇ ਖਿਡਾਰੀਆਂ ਦਾ ਇਹਦੇ ਵੱਲ ਉਤਸ਼ਾਹ ਹੋਵੇ, ਇਸੇ ਕਰਕੇ ਸ਼੍ਰੀ ਗੁਰੂ ਰਵਿਦਾਸ ਜਿਹੜਾ ਕਲੱਬ ਵੱਲੋਂ ਇਹ 2 ਲੱਖ ਦਾ ਵੱਡਾ ਇਨਾਮ ਰੱਖਿਆ, ਤਾਂ ਕਿ ਖਿਡਾਰੀ ਇਹ ਨਾ ਕਹਿਣ ਕਿ ਅਸੀਂ ਖੇਡਦੇ ਵੀ ਹਾਂ, ਸਾਲ ਤਿਆਰੀ ਵੀ ਕਰਦੇ ਹਾਂ, ਸਾਨੂੰ ਮਿਲਦਾ ਕੀ ਹੈ?
ਇਹਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜਾ ਜਿੱਦਾਂ ਜਦੋਂ ਨਾ ਕਬੱਡੀ ਜਿਹੜੀ ਹੈਗੀ ਆ ਪੰਜਾਬ ਦੀ ਖੇਡ ਸੀ, ਜਦੋਂ ਸਮੁੰਦਰਾਂ ਤੋਂ ਪਾਰ ਅਮਰੀਕਾ ਵਿੱਚ, ਕੈਨੇਡਾ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ ਪ੍ਰਮੋਟ ਹੋਈ ਆ, ਯੂਰਪ ਵਿੱਚ ਪ੍ਰਮੋਟ ਹੋਈ ਆ, ਉੱਥੇ ਜਿਹੜੇ ਖਿਡਾਰੀ ਸੀ ਉਹਨਾਂ ਨੂੰ ਬਹੁਤ ਵਧੀਆ ਜਿੱਦਾਂ ਉਤਸ਼ਾਹ ਕੀਤਾ ਗਿਆ ਤੇ ਉਹਦਾ ਵੀ ਕਾਫੀ ਪ੍ਰਭਾਵ ਪਿਆ ਇੱਥੇ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਦੇ ਵਿੱਚ ਵੀ ਖਿਡਾਰੀਆਂ ਦਾ ਕਾਫੀ ਮਾਣ ਸਨਮਾਨ ਹੋ ਰਿਹਾ। ਇਹ ਹੋਣਾ ਵੀ ਚਾਹੀਦਾ। ਜੇ ਦੂਸਰੀਆਂ ਖੇਡਾਂ ਦੇ ਵਿੱਚ ਤਾਂ ਬਹੁਤ ਕਰੋੜਾਂ ਰੁਪਈਆ ਮਿਲਦਾ, ਚਲੋ ਇੱਥੇ ਤਾਂ ਛੋਟੇ ਛੋਟੇ ਇਨਾਮ ਹੀ ਆਪਾਂ ਦਿੰਦੇ। ਇਹ ਜ਼ਰੂਰੀ ਵੀ ਹੈਗਾ, ਅੱਜ ਦੇ ਸਮੇਂ ਦੀ ਲੋੜ ਹੈ।
ਵਧੀਆ ਜਿਹੜੀ ਸਾਊਂਡ ਫਿੱਟ ਕੀਤੀ ਆ ਪਿੰਡ ਦੇ ਵਿੱਚ। ਰਵੀ ਭਰਾ, ਤੇਰਾ ਬਹੁਤ ਬਹੁਤ ਧੰਨਵਾਦ ਬਈ। ਪਹਿਲਾ ਸੈਮੀ ਫਾਈਨਲ ਮੈਚ, ਪਾਲ ਸਿੰਘ ਜੀ ਪ੍ਰਧਾਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੈਨੇਡਾ ਦਾ ਚੇਅਰਮੈਨ ਲਾਇਆ ਗਿਆ ਹੈ। ਇੱਕ ਵਾਰੀ ਦਰਸ਼ਕੋ ਤਾੜੀ ਮਾਰ ਦਿਓ, ਇਸ ਉਪਲਬਧੀ ਵਾਸਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ।
ਦੇਖੋ ਸਾਹਮਣੇ ਸਾਰੇ।
ਕਿਉਂਕਿ ਬੜੇ ਮਾਸੂਮ ਨੇ ਸਾਜਨ, ਸ਼ਰਾਰਤ ਕਰ ਹੀ ਜਾਂਦੇ ਨੇ, ਚਨਾਹ ਵਿੱਚ ਡੁੱਬਦਿਆਂ ਸੋਹਣੀ। ਦਿਲਾ ਵੇ ਰੱਖ ਹੌਸਲਾ, ਖੇਡ ਖੇਡੀ ਜਾ, ਖਿਡਾਰੀ ਜਿੱਤ ਵੀ ਜਾਂਦੇ ਤੇ ਖਿਡਾਰੀ ਹਾਰ ਵੀ ਜਾਂਦੇ ਨੇ। ਇਹ ਜਿੱਤਣਾ ਹਾਰਨਾ ਬਹੁਤ ਬਹੁਤ ਬਲਵੀਰ ਬੈਂਸ ਸਾਹਿਬ ਨੂੰ ਸੱਤ ਸਮਾਜ।
ਦੇਖੋ ਇੱਧਰ ਸਾਈਨ ਜੀ ਸਾਹਮਣੇ। ਜੱਸੀ ਦੀ ਕਬੱਡੀ ਕਰਦੇ।
ਜਿਹਦੇ ਗੋਡੇ ਕੋਲ ਪਾਊਗਾ ਕਬੱਡੀ ਝੁੱਗ ਝੁੱਗ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਦੇ ਜਾਨਾਂ ਜਿੱਤ ਗਏ। ਆਹ ਪਈ ਫਿਰ ਰੇਡ, ਇਹ ਆ ਨੌਜਵਾਨ ਗੱਭਰੂ ਹਿੰਦਾ ਖੀਰਾ ਦੀ ਤੇ ਕਾਲਾ ਹਰਿਆਣੇ ਵਾਲਾ, ਕਿ ਸੱਥ ਵਿੱਚ ਗੱਲ ਚੱਲੇ ਜਗਤਾਰ ਤੇ ਕਾਲੇ ਦੀ। ਜਿਹੜਾ ਬੱਲੋ ਵਾਲੀਆ ਟਰਾਈ ਕਰਦਾ ਹੈ, ਪਰ ਪੁਆਇੰਟ ਇਸ ਵੇਲੇ ਮੈਰੀਪੁਰ ਦੀ ਖੇਡ ਕਲੱਬ ਦੇ ਲਈ ਜੁੜਦਾ ਹੋਇਆ। ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਇਹ ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਇਹੀ ਕਰਦੇ, ਟੀਮਾਂ ਦੋਨੇ। ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਨੇ, ਚਾਰੋਂ ਤਿਆਰ ਨੇ, ਬੁੱਲੋ ਵਾਲੀ ਹੈ, ਅਰਗੋ ਵਾਲੀ ਹੈ, ਚੱਕ ਦੇ ਸਿਰਾ।
ਬੱਲੇ, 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 ਬੱਲੇ ਗੱਭਰੂ। ਵਾਹ ਘੁੱਦਿਆ।
ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਇਹ ਰਾਜੇ ਖੇਲੇ ਹੌਸ। ਕੇਲਾ ਕੇਲਾ ਹੁੰਦਾ, ਆਹ ਟਰੱਕ ਟਰੱਕ ਹੁੰਦਾ, ਠੇਲਾ ਠੇਲਾ ਹੁੰਦਾ, ਬੱਕਰਾ ਬੱਕਰਾ ਹੁੰਦਾ ਤੇ ਗੁਰੂ ਗੁਰੂ ਹੁੰਦਾ ਤੇ ਚੇਲਾ ਚੇਲਾ ਹੁੰਦਾ, ਗੁਰੂ ਗੁਰੂ ਹੁੰਦਾ ਤੇ ਚੇਲਾ ਚੇਲਾ ਹੁੰਦਾ। ਲਓ ਪ੍ਰਦੀਪ ਰਾਓ ਵਾਲੀ ਫੇਰ ਕਬੱਡੀ ਪਾਉਂਦਾ। ਬੀਤਦਾ ਹੋਇਆ ਸਮਾਂ, ਘੁੰਮਦੀ ਹੋਈ ਚੈਨ, ਕੌਣ? ਆਓ ਸਾਹਮਣੇ, ਬੱਲੇ ਬੱਲੇ ਹੁੰਦੀ, ਬੱਲੇ ਬੱਲੇ ਹੁੰਦੀ, ਹੰਦਿਆਂ ਦੇ ਲਾਗੇ। ਰਾਓ ਵਾਲੀਆ ਪ੍ਰਦੀਪ ਆਪਣੀ ਟੀਮ ਦੇ ਪੈਣ ਦੇ ਬਖਾਰ ਦੇ ਏਰੀਏ ਦਾ ਸ਼ਾਮ 84 ਦੀ ਗੱਲ ਚੱਲਦੀ ਹੈ ਮੇਰੇ ਮਿੱਤਰੋ। ਆਓ ਪਈ ਰੇਡ, ਇਧਰਲੇ ਪਾਸੇ ਕਾਲਾ ਤੇ ਫਰਿਆਦ ਲੱਗਦਾ ਜੀ। ਉਹ ਬੱਲੇ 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 ਬੱਲੇ, ਖੜਕਾ ਸਵਾਦ ਫੇਰ ਕਬੱਡੀ ਦਾ। ਅਰਸ਼ੋਰ ਬੱਲੋ ਵਾਲੀਆ ਸਿਰਾ, ਬੱਲੋ ਵਾਲੀਆ ਸਿਰਾ।
ਮੈਂ ਹਰਦੀਪ ਸਿੰਘ, ਪਿੰਡ ਕਾਲਿਆਂ ਲੱਲੀਆਂ ਤੋਂ ਸਰਪੰਚ। ਪਿੰਡ ਘੁੰਮਣਾ ਵਿਖੇ ਨਗਰ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਤੇ ਕਬੱਡੀ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਕਰਵਾਇਆ। ਬਹੁਤ ਵਧੀਆ ਮੈਸੇਜ ਆ ਯੂਥ ਲਈ ਤੇ ਜਿਨ੍ਹਾਂ ਨੇ ਇਹ ਚੀਜ਼ਾਂ ਵਧੀਆ ਕਦਮ ਚੁੱਕੇ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਹੋਣਗੇ।
ਇੱਥੇ ਇਹਨਾਂ ਨੇ ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਕੀਤਾ ਹੋਇਆ ਆ ਤੇ ਵਧੀਆ ਸਾਰਾ ਸਿਸਟਮ ਬਹੁਤ ਵਧੀਆ ਆ। ਬੱਚੇ ਨਸ਼ਿਆਂ ਤੋਂ ਦੂਰ ਰਹੂਗੇ ਤੇ ਖੇਡ ਨੂੰ ਪ੍ਰੇਰਿਤ ਸਾਨੂੰ ਕਰਨਾ ਚਾਹੀਦਾ ਹੈ। ਪੂਰੇ ਪੰਜਾਬ ਨੂੰ ਤਾਂ ਇਹ ਕਰਨਾ ਚਾਹੀਦਾ ਕਿ ਆਪਾਂ ਬੱਚਿਆਂ ਨੂੰ ਖੇਡਾਂ ਲਈ ਜਾਗਰੂਕ ਕਰੀਏ ਤੇ ਸਾਨੂੰ ਵੀ ਚਾਹੀਦਾ ਵੀ ਪਿੰਡ ਦੇ ਹਰ ਇੱਕ ਪਿੰਡ ਦੇ ਵਿੱਚ ਬੱਚਿਆਂ ਨੂੰ ਗਰਾਊਂਡਾਂ ਵਿੱਚ ਭੇਜਣਾ ਚਾਹੀਦਾ। ਗਰਾਊਂਡਾਂ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ। ਹੁਣ ਕਈ ਪਿੰਡਾਂ ਦੇ ਵਿੱਚ ਦੇਖਿਆ ਕਿ ਗਰਾਊਂਡਾਂ ਹੀ ਹੈ ਨਹੀਂ ਭਾਜੀ। ਸੋ NRI ਵੀਰਾਂ ਨੂੰ ਵੀ ਬੇਨਤੀ ਆ ਵੀ ਇਹ ਆਪਣਾ ਪਿੰਡ ਦਾ, ਆਪਾਂ ਕੱਲਾ ਕੱਲਾ ਪਿੰਡ ਸੰਭਾਲੀਏ ਤੇ ਆਪਣੀਆਂ ਗਰਾਊਂਡਾਂ ਨੂੰ, ਆਪਣੇ ਬੱਚਿਆਂ ਦੀ ਨਿਗਰਾਨੀ ਕਰੀਏ, ਰੱਖੀਏ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰੀਏ ਤੇ ਖੇਡਾਂ ਲਈ ਪ੍ਰੇਰਿਤ ਕਰੀਏ।
ਕਬੱਡੀ ਦੇ ਵਿੱਚ ਬਹੁਤੇ ਇੰਨੇ ਵੱਡੇ ਇਨਾਮ ਨਹੀਂ ਸੀ ਹੁੰਦੇ ਤੇ ਹੁਣ NRI ਵੀਰਾਂ ਦੀ ਸਪੋਰਟ ਨਾਲ ਤੇ ਇੱਥੇ ਵੀ ਤਾਂ ਬਹੁਤ ਵਧੀਆ ਵਧੀਆ ਇਨਾਮ ਮਿਲਦੇ ਆ ਤੇ ਇੱਕ ਤਾਂ ਬੰਦਾ ਆਪਣੀ ਬਾਡੀ ਨੂੰ ਫਿਟ ਰੱਖਦਾ
ਤਾਂ ਹੁਣ ਇਨਾਮ ਵੀ ਵਧੀਆ ਤਰੀਕੇ ਨਾਲ, ਹਰ ਸਨਮਾਨ ਵੀ ਮਿਲਦੇ ਆ ਜੀ। ਬਹੁਤ ਖੁਸ਼ੀ ਹੁੰਦੀ ਹੈ। ਇੱਕ ਤਾਂ ਸਰੀਰ ਬੰਦਾ ਆਪਣਾ ਸੰਭਾਲਦਾ ਤੇ ਉੱਪਰੋਂ ਵਧੀਆ ਹੁਣ ਇਨਾਮ ਵੀ ਵਧੀਆ ਪਿੰਡ ਮਿਲਦੇ ਆ। ਪੰਚਾਇਤ ਨੂੰ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ, ਖੇਡ ਕਬੱਡੀ ਦੀ ਆਪਣਾ ਹਰ ਸਾਲ ਦੀ ਤਰ੍ਹਾਂ ਕਰਾਇਆ ਤੇ ਬਹੁਤ ਖੁਸ਼ੀ ਹੁੰਦੀ ਆ ਤੇ ਜਦੋਂ ਬੱਚੇ ਏਦਾਂ ਗਰਾਊਂਡ ਦੇ ਵਿੱਚ ਖੇਡਦੇ ਆ ਤੇ ਸੋ ਬਹੁਤ ਬਹੁਤ ਧੰਨਵਾਦ।